ਸ਼ਹਿਰ ਦੇ ਵਿੱਚ ਕਟਾਰੀਆ ਬਣਿਆ, ਉਹਨੇ ਇੱਕ ਆਨੇ ਦਾ ਕੰਮ ਨਹੀਂ ਕੀਤਾ। ਜੀਰਾ ਜਾ ਕੇ ਵੇਖੋ, ਵਧੀਆ ਬਣਾ ਦਿੱਤਾ, ਸੜਕਾਂ ਬਣਾ ਦਿੱਤੀਆਂ, ਗਲੀਆਂ ਬਣਾ ਦਿੱਤੀਆਂ। ਇੱਥੇ ਵੇਖੋ ਟੋਏ ਟਿੱਬੇ, ਬਹੁਤ ਮੰਦਾ ਹਾਲਤ ਹੈ ਸ਼ਹਿਰ ਦਾ। ਜਾ ਕੇ ਵੇਖ ਲਓ, ਨਹੀਂ ਹੈਗਾ ਤੇ ਸ਼ਹਿਰ ਦੇ ਵਿੱਚ। ਮੈਂ ਕਿਹਾ ਜੀਰੇ ਨੂੰ ਬੱਸਾਂ ਚੱਲਦੀਆਂ, ਲੋਕੀ ਕਲਪਦੇ ਆ ਧੁੱਪੇ, ਉੱਥੇ ਆਪਾਂ ਮਾੜਾ ਮੋੜ ਛਾਂ ਬਣਾ ਲਈਏ। ਕਹਿੰਦਾ ਪਰਸੋਂ ਬਣਾਉਂਦੇ, ਅੱਜ ਬਣਾਉਂਦਾ ਪਿਆ, ਵੇਖੋ, ਅੱਜ ਬਣਾਉਂਦਾ ਪਿਆ।
ਭਾਰਤੀ ਜਨਤਾ ਪਾਰਟੀ।
ਸ਼ਹਿਰ ਦੇ ਵਿੱਚ ਕਟਾਰੀਆ ਬਣਿਆ, ਉਹਨੇ ਇੱਕ ਆਨੇ ਦਾ ਕੰਮ ਨਹੀਂ ਕੀਤਾ। ਜੀਰਾ ਜਾ ਕੇ ਵੇਖੋ, ਵਧੀਆ ਬਣਾ ਦਿੱਤਾ, ਸੜਕਾਂ ਬਣਾ ਦਿੱਤੀਆਂ, ਗਲੀਆਂ ਬਣਾ ਦਿੱਤੀਆਂ। ਇੱਥੇ ਵੇਖੋ ਟੋਏ ਟਿੱਬੇ, ਬਹੁਤ ਮੰਦਾ ਹਾਲਤ ਹੈ ਸ਼ਹਿਰ ਦਾ। ਜਾ ਕੇ ਵੇਖ ਲਓ, ਨਹੀਂ ਹੈਗਾ ਤੇ ਸ਼ਹਿਰ ਦੇ ਵਿੱਚ।
ਉਹ ਤੇ ਇੱਥੇ ਧੰਨਵਾਦ ਕਰਨ ਵੀ ਨਹੀਂ ਆਏ, ਅਸੀਂ ਇੱਥੇ ਪਹੁੰਚੇ ਹਾਂ।
ਪਹੁੰਚੇ ਆ।
ਪਹੁੰਚੇ ਹਾਂ ਤੇ ਅਸੀਂ ਇੱਥੇ ਡਟ ਕੇ ਖੜਾਂਗੇ, ਦਿਨ ਰਾਤ ਇੱਕ ਕਰਕੇ 24 ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਹਾਂ।
ਅੱਛਾ, ਇੱਕ ਦਿਨ ਮੈਂ ਇਹਨੂੰ ਇਹ ਗੱਲ ਆਖੀ ਜੀਰੇ ਵਾਲੇ ਮੋੜ ਤੇ, ਮੈਂ ਕਿਹਾ, ਬਾਊ ਜੀ ਵਿਹਲਾ ਥਾਂ ਕਟਾਰੀਆ ਸਾਹਿਬ, ਸਾਨੂੰ ਇੱਥੇ ਖਲੋਣ ਨਹੀਂ ਦਿੰਦੇ। ਮੈਨੂੰ ਕਹਿੰਦਾ, ਤੇਰਾ ਅੱਗਾ ਹੋਵੇ, ਤੂੰ ਕਿਸੇ ਨੂੰ ਖਲੋਣ ਦਿੰਦਾ? ਮੈਂ ਕਿਹਾ, ਮੇਰਾ ਅੱਗਾ ਹੋਵੇ, ਜਿੰਦਰਾ ਲੱਗਾ ਹੋਵੇ, ਜਿਹੜਾ ਰੇਹੜੀ ਲਾ ਕੇ ਮਰਜ਼ੀ ਰੋਟੀ ਖਾ ਸਕਦਾ। ਹੈਂ? ਤੇ ਮੁੜ ਕੇ ਆਂਹਦਾ, ਸੌਰੀ ਜੀ, ਸੌਰੀ ਭਗਤ ਜੀ, ਸੌਰੀ। ਮੈਂ ਗੱਜ ਵੱਜ ਕੇ ਆਂਹਦਾ।
ਅਸੀਂ 24 ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਹਾਂ।
ਤੁਸੀਂ ਆਪਦੇ ਭਰਾਵਾਂ ਦਾ ਸਾਥ ਦਿਓ ਤੇ 2027 ਦੇ ਵਿੱਚ ਗੱਜ ਵੱਜ ਕੇ ਸਾਰੇ ਭਰਾ ਜਿਹੜੇ ਇੱਥੇ ਖਲੋਤੇ ਉਹ ਵੀ ਨਾਲ ਹੈ, ਆਪਣੇ ਨਾਲ ਹਿੰਦੂ ਭਰਾ ਵੀ ਨੇ। ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਸਰਕਾਰ!
ਮੈਂ ਕਿਹਾ ਜੀਰੇ ਨੂੰ ਬੱਸਾਂ ਚੱਲਦੀਆਂ, ਲੋਕੀ ਕਲਪਦੇ ਆ ਧੁੱਪੇ, ਉੱਥੇ ਆਪਾਂ ਮਾੜਾ ਮੋੜ ਛਾਂ ਬਣਾ ਲਈਏ। ਕਹਿੰਦਾ ਪਰਸੋਂ ਬਣਾਉਂਦੇ, ਅੱਜ ਬਣਾਉਂਦਾ ਪਿਆ, ਵੇਖੋ, ਅੱਜ ਬਣਾਉਂਦਾ ਪਿਆ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।